ਨੇ ਕਿਹਾ ਸੀਗਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਨੱਥੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੇ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਮੈਂ ਬਾਈ ਤੋਂ ਲੈ ਦੂੰਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਲਜਿੰਦਰ ਸਿੰਘ ਜੀ,
ਪਿੰਡ ਜੀ,
ਪਿੰਡ ਨੱਥੋਕੇ ਜੀ,
ਤਹਿਸੀਲ ਤੇ ਜ਼ਿਲ੍ਹਾ ਜੀ।
ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਦੱਸ ਦਿਓ ਜੀ।
ਤਿਹੱਤਰ ਪੰਜ ਬਵੰਜਾ ਜੀ, ਜ਼ੀਰੋ ਸਤਾਰਾਂ ਚੌਂਤੀ।
ਹੂੰ ਠੀਕ ਹੈ ਵੀਰੇ। ਸੂਆ ਕਿੰਨਵਾਂ ਸੂੰਦੀ ਹੈ ਜੀ ਇਹ?
ਦੂਜਾ ਸੂੰਦੀ ਹੈ ਜੀ।
ਸਮਾਂ ਕਿੰਨਾ ਲਊਗੀ ਜੀ?
ਸਮਾਂ ਦੋ ਚਾਰ ਦਿਨ ਤਾਂ ਲਈ ਜਾਓ।
ਹਜੇ ਡੇਟ ਮੁਤਾਬਕ ਪਿਛਲੇ ਸੂਏ ਕਿੰਨਾ ਦੁੱਧ ਪਿਆਇਆ ਜੀ ਇਹਨੇ?
ਹਾਂ, ਡੇਟ ਮੁਤਾਬਕ। ਹਾਂ, ਗਿਆਰਾਂ ਕਿੱਲੋ ਪਾਇਆ ਜੀ, ਲੀਟਰ ਨੇ ਕਿੱਲੋ ਹੈ।
ਠੀਕ ਆ। ਥਣਾਂ ਦੀ ਭਾਰ ਪਿੱਛੇ ਦੀ ਠੰਡੀ ਸੀਲ ਹੈ ਜੀ ਪੂਰੀ?
ਗਰੰਟੀ ਹੈ ਜੀ। ਫੁੱਲ ਠੰਡੀ ਸੀਲ ਆ ਬਈ, ਫੁੱਲ ਚ ਫੁੱਲ।
ਠੀਕ ਆ, ਤੋਰ ਕੇ ਦਿਖਾ ਦਿਓ ਜੀ, ਤੋਰ ਦਿਓ ਜੀ।
ਠੀਕ।
ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ। ਡੇਟ ਮੁਤਾਬਕ ਹਜੇ ਸਮਾਂ ਦੋ ਚਾਰ ਦਿਨ ਲੈ ਜੂਗੀ ਜੀ, ਇੱਕ ਦੋ ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ, ਫੋਟ ਸ਼ੰਕ ਪੂਰਾ ਵੀ ਨਹੀਂ। ਪਿਛਲੇ ਸੂਏ ਬਾਈ ਦੱਸਦਾ ਕਿ ਗਿਆਰਾਂ ਕਿਲੋ ਦੁੱਧ ਆਪਣਾ ਚੋਇਆ ਵਾ ਜੀ। ਐਤਕੀ ਦੁੱਧ ਤੁਹਾਡੀ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਮੋੜ ਲਿਆਈ ਵੀਰੇ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ ਜੀ। ਥਣਾਂ ਦਾ ਸਾਈਜ਼ ਵੀ ਸੋਹਣਾ, ਆਪਾਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰਾ ਦਿੰਨੇ ਆ। ਗਿਆਰਾਂ ਬਾਰਾਂ ਕਿਲੋ ਦੁੱਧ ਤਾਂ ਕਹਿੰਦਾ ਵੀ ਕੀ ਆ ਜੀ, ਹੱਕ ਵੀ ਆ ਦੇਣ ਦਾ। ਬਾਕੀ ਤਿਆਰੀ ਸੋਹਣੀ ਕੀਤੀ ਆ। ਬੰਨ੍ਹ ਦਿਓ ਜੀ ਬਸ ਲਿਆ ਕੇ। ਦੋ ਚਾਰ ਦਿਨ ਹਜੇ ਲੈ ਵੀ ਜਾਣੇ ਆ। ਜਿਹੜੀ ਵਾਲ ਢਿੱਲਾਂ ਤੁਸੀਂ ਹਵਾਨੇ 'ਚ ਦੇਖ ਰਹੇ ਹੋ, ਸਾਰੀਆਂ ਕਰਮ ਵਾਲੇ ਨੇ ਕੱਢ ਕੇ ਸੂਣਾ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਜੀ ਇਹਦੀ?
ਡਿਮਾਂਡ ਇੱਕ ਪੰਦਰਾਂ ਜੀ।
ਹੋ ਜੂ ਮਾਣ ਤਾਣ ਜੀ?
ਹਾਂਜੀ, ਕਰਦੇ ਖੁੱਲ੍ਹਾ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਵਿੱਚੋਂ ਬਾਈ ਕਹਿੰਦਾ ਖੁੱਲਾ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਕੋਈ ਵੀ ਨਗ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।